ਸਰਕਾਰੀ ਮੁਲਾਜ਼ਮ ਜੇਈ ਹੈ PWD ਦੇ ਵਿੱਚ, ਭਰਤ ਸੋਤਾ ਉਹਦਾ ਨਾਮ ਹੈ। ਤੁਸੀਂ ਟੱਚ ਵੀ ਕਰ ਰਹੇ ਹੋ ਉੱਥੇ, ਨਾਲੇ ਥੁੱਕਾਂ ਵੀ ਸੱਟੀ ਜਾਂਦੇ ਹੋ, ਗੰਦ ਪਾਈ ਜਾਂਦੇ ਹੋ। ਪਲੀਜ਼। ਉਹ ਮੁੰਡੇ ਨੂੰ ਉਹਨੇ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਕਹਿੰਦਾ ਜਾ ਤੂੰ ਜੋ ਮਰਜ਼ੀ ਕਰ ਲੈ, ਮੈਂ ਇੱਥੇ ਹੀ ਪੀਣੀ ਹੈ। ਮਤਲਬ ਅਫਸਰ ਲੱਗਾ ਹੈ, ਤੂੰ ਕਿਹੜੇ ਕੰਮ ਫੜਿਆ, ਤੂੰ ਪੀਣੀ ਹੈ। ਮੇਰਾ ਪ੍ਰੀਤਮ ਢਾਬਾ ਮੈਂ ਨਾ ਬੰਦ ਕਰ ਚੁੱਕਾ 2-3 ਸਾਲ ਤੋਂ, ਪਰ ਉੱਥੇ ਟੇਬਲ ਵਗੈਰਾ ਸਾਡੇ ਪੁਰਾਣੇ ਪਏ ਨੇ। ਮੈਂ ਕਿਹਾ ਤੂੰ ਉੱਥੇ ਜਾ ਕੇ ਲਗਾ ਲੈ, ਤੈਨੂੰ ਮਨਾ ਥੋੜ੍ਹਾ ਕਰਦੇ ਆ, ਤੂੰ ਉੱਥੇ ਜਾ ਕੇ ਪੀ ਲੈ। ਮੈਂ ਘਰ ਆ ਗਿਆ। ਜਦੋਂ ਮੈਂ ਘਰ ਆਇਆ ਤੇ ਮੈਂ ਆਪਣਾ ਖਾਣਾ ਵਗੈਰਾ ਖਾਧਾ ਤੇ ਮੈਨੂੰ ਥੋੜ੍ਹੀ ਦੇਰ ਬਾਅਦ ਹੀ ਫੋਨ ਆਇਆ ਵੀ 7-8 ਬੰਦੇ ਬੇਸਬਾਲਾਂ ਨਾਲ ਲੈ ਕੇ, ਹਥਿਆਰ ਲੈ ਕੇ ਤੁਹਾਡੀ ਮਾਰਕੀਟ 'ਚ ਨੇ ਤੇ ਤੁਹਾਡੀ ਭੰਨ ਤੋੜ ਕਰ ਰਹੇ। 12-13 ਦਿਨ ਨਹੀਂ ਹੋਏ ਕਾਊਂਟਰ ਬਣਾਏ ਨੇ, ਮਹਿੰਗੇ ਮਹਿੰਗੇ ਬਾਹਰ ਪਏ ਨੇ, ਉਹ ਸਾਰਾ ਹੀ ਚਕਨਾ ਚੂਰ ਕਰ ਗਿਆ। ਬੇਸਬਾਲ ਈਵਨ ਉਹਨੇ ਦੇਖੋ ਬੇਸਬਾਲ ਮਾਰੀਆਂ ਤੇ ਬੇਸਬਾਲ ਟੁੱਟ ਗਿਆ, ਟੇਬਲ ਤੋੜਤਾ ਉਹਨੇ ਸਾਰਾ ਹੀ। ਫਿਰ ਉਹਨੇ ਉਹਦਾ ਫਿਰ ਵੀ ਭੜਾਸ ਨਹੀਂ ਨਿਕਲੀ, ਉਹਨੇ ਜਾ ਕੇ ਮੇਰੇ ਪ੍ਰੀਤਮ ਢਾਬਾ ਜੋ ਮੈਂ ਬੰਦ ਕਰਤਾ ਸਾਰਾ ਉਹਨੇ ਉੱਥੇ ਵੀ ਉਹਨੇ ਭੰਨ ਤੋੜ ਕਰਤੀ, ਵਾਸ਼ ਬੇਸਿਨ, ਟੂਟੀਆਂ, ਜੋ ਉਹਨੂੰ ਮਿਲਿਆ ਉਹ ਤੋੜੀ ਗਿਆ। ਮੈਂ ਤਾਂ ਸ਼ੁਕਰ ਕਰਦਾ ਉਸ ਮਾਲਕ ਦਾ, ਚਲੋ ਇਹ ਚੀਜ਼ਾਂ ਟੁੱਟ ਗਈਆਂ ਤੇ ਮੈਂ ਹੁੰਦਾ ਮੈਂ ਤੇ ਮਾਰਿਆ ਜਾਣਾ ਸੀ, ਮੇਰੇ ਤਾਂ ਛੋਟੇ ਛੋਟੇ ਬੱਚੇ ਨੇ। ਸਰਕਾਰੀ ਨੌਕਰੀਆਂ ਲੈਣ ਦੇ ਬਾਵਜੂਦ ਵੀ ਗੁੰਡਾਗਰਦੀ ਕਰਦੇ ਨੇ, ਇੰਨਾ ਹੰਕਾਰ ਜੀ। ਤੇ ਆਪਾਂ ਨੂੰ ਮੈਨੂੰ ਆਪਣੀ ਪਹਿਲੇ ਤਾਂ ਜਾਨ ਮਾਲ ਦੀ ਮੈਨੂੰ ਸੁਰੱਖਿਆ ਦਿੱਤੀ ਜਾਵੇ। ਕਰਕੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੈਂ ਹੱਥ ਜੋੜ ਕੇ ਬੇਨਤੀ ਕੀਤਾ, ਇੱਦਾਂ ਦੇ ਸਾਰੇ ਵਪਾਰੀ ਅਸੀਂ ਇੱਥੇ ਕਿੱਦਾਂ ਰਵਾਂਗੇ? ਕਿਉਂ ਸਾਰੇ ਹੀ ਸਾਡੇ ਇੱਥੇ ਮਾਰਕੀਟ ਦੇ ਵਿੱਚ ਬਹੁਤ ਵੱਡੇ ਵੱਡੇ ਸ਼ੋਅਰੂਮ ਨੇ। ਜਿਹੜਾ ਉਹਨੂੰ ਸਰਕਾਰੀ ਮੁਲਾਜ਼ਮ ਦਾ ਨਸ਼ਾ ਹੈ, ਉਹਦਾ ਉਹ ਨਸ਼ਾ ਜ਼ਰੂਰ ਛੁੱਟਣਾ ਚਾਹੀਦਾ ਹੈ। ਉਹਨੂੰ ਪਤਾ ਲੱਗੇ ਵੀ ਮੈਂ ਇੱਕ ਸਰਕਾਰੀ ਮੁਲਾਜ਼ਮ ਦੇ ਹੋਣ ਦੇ ਬਾਵਜੂਦ ਵੀ ਮੈਂ ਕਿੱਦਾਂ ਉਹਨੂੰ ਪਬਲਿਕ ਨਾਲ ਡੀਲ ਕਰਦਾ। ਸਭ ਨਾਲੋਂ ਪਹਿਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰਪਾਲ ਸਿੰਘ ਰੂਬੀ। ਸਰ, ਕੱਲ੍ਹ ਮੰਗਲਵਾਰ ਰਾਤ ਨੂੰ ਮੈਂ ਆਪਣੇ ਮੁੰਡਾ ਇੱਕ ਸਾਹਮਣੇ ਚਾਹ ਦਾ ਇੱਕ ਅੱਡਾ ਲਾਉਂਦਾ ਵਿਚਾਰਾ, ਬਹੁਤ ਮੱਤ ਸਾਤੜ ਬੰਦਾ, ਤੇ ਉਹਨੂੰ ਮੈਂ ਫੋਨ ਕਰਕੇ ਕਿਹਾ ਬੇਟਾ ਵੀ ਉਹ ਆਪਣਾ ਅੱਡਾ ਬੰਦ ਕਰਕੇ 7-8 ਵਜੇ ਅੱਡਾ ਬੰਦ ਕਰਦਾ। ਮੈਂ ਉਹਨੂੰ 9, 9:30 ਵਜੇ ਦੇ ਕਰੀਬ ਉਹਨੂੰ ਮੈਂ ਕਿਹਾ ਵੀ ਮੈਂ ਕਿਹਾ ਆਪਣਾ ਆ ਕੇ ਮੇਰੀ ਦੁਕਾਨ 'ਤੇ ਤਾਲਾ ਲਾ ਦੇ, ਮੇਰੇ ਕੋਲ ਪਾਰਟ ਟਾਈਮ ਮੇਰੇ ਕੋਲ ਜੋਬ ਕਰਦਾ ਉਹ। ਬੇਟੇ ਨੇ, ਉਹਨੇ ਮੁੰਡੇ ਨੇ ਤਾਲਾ ਲਗਾ ਦਿੱਤਾ। ਇੰਨੀ ਦੇਰ ਨੂੰ ਤਿੰਨ ਮੁੰਡੇ ਆਪਣਾ ਜਿਹਦੇ ਵਿੱਚੋਂ ਇੱਕ ਸਰਕਾਰੀ ਮੁਲਾਜ਼ਮ ਜੇਈ ਹੈ PWD ਦੇ ਵਿੱਚ, ਭਰਤ ਸੋਤਾ ਉਹਦਾ ਨਾਮ ਹੈ। ਉਹ ਇੱਥੇ ਦਾਰੂ ਪੀ ਰਿਹਾ ਸੀ ਉਹਦੇ ਚਾਹ ਵਾਲੇ ਫੱਟੇ 'ਤੇ। ਉੱਥੇ ਹੀ ਬਾਬਾ ਜੀ ਦੀਆਂ ਸਰੂਪ ਫੋਟੋ ਲੱਗੀਆਂ ਸੀ, ਭੋਲੇਨਾਥ ਜੀ ਦੀਆਂ, ਸਰਕਾਰਾਂ ਦੀ, ਲੱਖ ਦਾ ਸਰਕਾਰੀ ਸਾਰੇ ਦੇ ਉਹਨੇ ਫੋਟੋ ਲਾਈਆਂ। ਇੱਕ ਉਹਦਾ ਹੱਥ ਗਲਾਸ ਨੇ ਜਿਹੜਾ ਦਾਰੂ ਫੜਿਆ ਸੀ, ਉਹ ਨਾ ਟੱਚ ਕਰ ਰਿਹਾ ਸੀ ਉਹਦੇ 'ਤੇ ਬਾਬਾ ਜੀ ਦੀ ਫੋਟੋ ਸਰੂਪਾਂ ਨਾਲ। ਤੇ ਉਹਨੇ ਮੁੰਡੇ ਨੇ ਉੱਥੇ ਦੇਖਿਆ, ਜਿਹੜਾ ਮੁੰਡੇ ਨੇ ਜਿਹਦਾ ਅੱਡਾ ਵੈ, ਤਾਲਾ ਲਾ ਕੇ ਉਹਨੇ ਕਿਹਾ ਵੀ ਭਾਜੀ, ਤੁਸੀਂ ਇੱਥੇ ਦਾਰੂ ਨਾ ਪੀਓ, ਤੁਸੀਂ ਸਾਹਮਣੇ ਸਾਈਡ ਤੋਂ ਪੀ ਲਓ, ਨਾਲੇ ਸਾਡੀ ਰੋਟੀ ਰੋਜੀ ਹੈ ਤੇ ਨਾਲੇ ਇੱਥੇ ਤੁਸੀਂ ਟੱਚ ਵੀ ਕਰ ਰਹੇ ਹੋ ਤੇ ਨਾਲੇ ਥੁੱਕਾਂ ਵੀ ਸੱਟੀ ਜਾਂਦੇ ਹੋ, ਗੰਦ ਪਾਈ ਜਾਂਦੇ ਹੋ, ਪਲੀਜ਼। ਉਹ ਮੁੰਡੇ ਨੂੰ ਉਹਨੇ ਬਹੁਤ ਗੰਦੀਆਂ ਗੰਦੀਆਂ ਗਾਲਾਂ ਕੱਢੀਆਂ, ਕਹਿੰਦਾ ਜਾ ਤੂੰ ਜੋ ਮਰਜ਼ੀ ਕਰ ਲੈ, ਮੈਂ ਇੱਥੇ ਹੀ ਪੀਣੀ ਹੈ। ਚਲੋ ਉਹ ਮੁੰਡੇ ਨੇ ਮੈਨੂੰ ਆ ਕੇ ਦੱਸਿਆ ਤੇ ਮੈਂ ਉਹਨੂੰ ਜਾ ਕੇ ਕਿਹਾ, ਉਹਨਾਂ ਵਿੱਚ ਇੱਕ ਮੁੰਡਾ ਮੇਰਾ ਵਾਕਫ ਸੀ, ਮੰਗਾ ਪਾਨ ਵਾਲਾ ਮੁੰਡਾ, ਭਦੌੜ ਉਸ ਦੀ ਦੁਕਾਨ ਹੈ। ਉਹ ਮੇਰਾ ਪੁਰਾਣਾ, ਕਾਫੀ ਦੇਰ ਪੁਰਾਣਾ ਵਾਕਫ। ਮੈਂ ਉਹਨੂੰ ਕਿਹਾ, ਮੰਗੇ ਵੀਰ, ਇਹਨੂੰ ਮਾੜਾ ਜਿਹਾ ਸਮਝਾ। ਮੈਂ ਕਿਹਾ ਤੂੰ ਪੜ੍ਹਿਆ ਲਿਖਿਆ ਇਨਸਾਨ ਹੈ, ਜੇਈ ਹੈ, ਮਤਲਬ ਅਫਸਰ ਲੱਗਾ ਹੈ, ਤੂੰ ਕਿਹੜੇ ਕੰਮ ਫੜਿਆ, ਤੂੰ ਪੀਣੀ ਹੈ। ਮੇਰਾ ਪ੍ਰੀਤਮ ਢਾਬਾ ਮੈਂ ਨਾ ਬੰਦ ਕਰ ਚੁੱਕਾ 2-3 ਸਾਲ ਤੋਂ, ਪਰ ਉੱਥੇ ਟੇਬਲ ਵਗੈਰਾ ਸਾਡੇ ਪੁਰਾਣੇ ਪਏ ਨੇ। ਮੈਂ ਕਿਹਾ ਤੂੰ ਉੱਥੇ ਜਾ ਕੇ ਲਗਾ ਲੈ, ਤੈਨੂੰ ਮਨਾ ਥੋੜ੍ਹਾ ਕਰਦੇ ਆ, ਤੂੰ ਉੱਥੇ ਜਾ ਕੇ ਪੀ ਲੈ। ਤੇ ਉਹ ਪਹਿਲੇ ਤਾਂ ਕੁਛ ਬੋਲਿਆ ਨਹੀਂ ਜੀ ਤੇ ਕਹਿੰਦਾ ਕੋਈ ਨਹੀਂ, ਮੈਂ ਦੇਖ ਲਾਂਗਾ। ਚਲੋ ਮੈਂ ਇੰਨੀ ਗੱਲ ਕਰਦੇ, ਮੈਂ ਆਪਣੀ ਐਕਟਿਵਾ ਇੱਥੇ ਮੇਰੀ ਦਫ਼ਤਰ ਦੇ ਬਾਹਰ ਖੜ੍ਹੀ ਸੀ, ਮੈਂ ਚੱਕ ਕੇ ਜਾ ਹੀ ਰਿਹਾ ਸੀ ਤੇ ਇੰਨੀ ਦੇਰ ਮਗਰੋਂ ਮੇਰੇ ਆ ਗਿਆ ਤੇ ਮੈਨੂੰ ਕਹਿਣ ਲੱਗ ਗਿਆ ਵੀ ਹੁਣ ਦੱਸ ਤੂੰ ਕੀ ਕਰਨਾ। ਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਭਾਈ ਸਾਹਿਬ ਤੁਸੀਂ, ਮੈਂ ਤੁਹਾਨੂੰ ਮਾੜੀ ਗੱਲ ਨਹੀਂ ਕੀਤੀ ਵੀ ਇੱਥੇ ਦਾਰੂ ਪੀਣ ਦਾ ਕੋਈ ਮਤਲਬ ਨਹੀਂ, ਨਾਲੇ ਇਹ ਪਬਲਿਕ ਪਲੇਸ ਹੈ, ਜੇ ਤੁਸੀਂ ਪੀਣੀ ਵੀ ਹੈ ਤਾਂ ਤੁਸੀਂ ਅਫਸਰ ਬੰਦੇ ਸਾਈਡ 'ਤੇ ਹੋ ਕੇ ਪੀ ਲਓ, ਮੈਂ ਕੋਈ ਮਾੜੀ ਗੱਲ ਨਹੀਂ ਕੀਤੀ। ਉਹਨੇ ਮੈਨੂੰ ਮਾਵਾਂ ਭੈਣਾਂ ਦੀਆਂ ਗਾਲਾਂ ਕੱਢਣੀਆਂ ਸ਼ੁਰੂ ਕਰਤੀਆਂ। ਇੰਨੀ ਦੇਰ ਨੂੰ ਮੰਗਾ ਜਿਹੜਾ ਮੁੰਡਾ ਸੀ ਉਹ ਫਿਰ ਆ ਗਿਆ, ਉਹਨੂੰ ਫੜ ਕੇ ਪਰੇ ਲੈ ਗਿਆ। ਉਹ ਉੱਤੋਂ ਖੜ੍ਹ ਕੇ ਮੈਨੂੰ ਗਾਲਾਂ ਕੱਢਣ, ਉਛਲ ਉਛਲ ਕੇ ਪਵੇ। ਮੈਂ ਉਹਨੂੰ ਫਿਰ ਬੇਨਤੀ ਕੀਤੀ, ਮੈਂ ਕਿਹਾ ਵੀਰ ਮੇਰਿਆ ਨਾ ਕਰ, ਨਾ ਕਰ। ਇੰਨੀ ਦੇਰ ਨੂੰ ਮੰਗਾ ਉਹਨੂੰ ਫੜ ਕੇ ਲੈ ਗਿਆ ਵਾਪਿਸ ਬਿਠਾ ਕੇ ਐਕਟਿਵਾ 'ਤੇ। ਚਲੋ ਮੈਂ ਆਪਣੇ ਘਰ ਆ ਗਿਆ। ਮੈਂ ਕਿਹਾ ਚਲੋ ਉਹਨੇ ਦਾਰੂ ਪੀਤੀ ਸੀ, ਮੈਂ ਇੰਨੀ ਕੋਈ ਡੀਪਲੀ ਗੱਲ ਨਹੀਂ ਲਿੱਤੀ। ਮੈਂ ਘਰ ਆ ਗਿਆ। ਜਦੋਂ ਮੈਂ ਘਰ ਆਇਆ ਤੇ ਮੈਂ ਆਪਣਾ ਖਾਣਾ ਵਗੈਰਾ ਖਾਧਾ ਤੇ ਮੈਨੂੰ ਥੋੜ੍ਹੀ ਦੇਰ ਬਾਅਦ ਹੀ ਫੋਨ ਆਇਆ ਵੀ 7-8 ਬੰਦੇ ਬੇਸਬਾਲਾਂ ਨਾਲ ਲੈ ਕੇ, ਹਥਿਆਰ ਲੈ ਕੇ ਤੁਹਾਡੀ ਮਾਰਕੀਟ 'ਚ ਨੇ ਤੇ ਤੁਹਾਡੀ ਭੰਨ ਤੋੜ ਕਰ ਰਹੇ ਨੇ। ਮੇਰੇ ਬਾਹਰ ਟੇਬਲ ਪਏ ਸੀ ਕੱਚ ਦੇ, ਜੋ ਕਿ ਮੈਂ ਹੁਣੇ 25 ਤਰੀਕ ਹਾਲੇ ਸਮਝ ਲਓ 25 ਅਪ੍ਰੈਲ ਨੂੰ ਅੱਜ ਕਿੰਨੇ ਦਿਨ ਹੋਏ ਨੇ, ਮੇ ਬੀ ਅੱਜ 12-13 ਦਿਨ ਨਹੀਂ ਹੋਏ, ਕਾਊਂਟਰ ਬਣਾਏ ਨੇ ਮਹਿੰਗੇ ਮਹਿੰਗੇ ਬਾਹਰ ਪਏ ਨੇ, ਉਹ ਸਾਰਾ ਹੀ ਚਕਨਾ ਚੂਰ ਕਰ ਗਿਆ। ਬੇਸਬਾਲ ਈਵਨ ਉਹਨੇ ਦੇਖੋ ਬੇਸਬਾਲ ਮਾਰੀਆਂ ਤੇ ਬੇਸਬਾਲ ਟੁੱਟ ਗਿਆ, ਟੇਬਲ ਤੋੜਤਾ ਉਹਨੇ ਸਾਰਾ ਹੀ, ਉਹਦਾ ਖੁਦ ਦਾ ਬੇਸਬਾਲ ਟੁੱਟ ਗਿਆ। ਸਾਰੀ ਮੇਰੇ ਕੋਲ ਫੁਟੇਜ ਹੈ ਜੋ ਕਿ ਮੈਂ ਪ੍ਰਸ਼ਾਸਨ ਦੇ ਹੱਥ ਸੌਂਪ ਦਿੱਤੀ ਹੈ। ਫਿਰ ਉਹਨੇ ਉਹਦਾ ਫਿਰ ਵੀ ਭੜਾਸ ਨਹੀਂ ਨਿਕਲੀ, ਉਹਨੇ ਜਾ ਕੇ ਮੇਰੇ ਪ੍ਰੀਤਮ ਢਾਬਾ ਜੋ ਮੈਂ ਬੰਦ ਕਰਤਾ ਸਾਰਾ ਉਹਨੇ ਉੱਥੇ ਵੀ ਉਹਨੇ ਭੰਨ ਤੋੜ ਕਰਤੀ, ਵਾਸ਼ ਬੇਸਿਨ, ਟੂਟੀਆਂ ਜੋ ਉਹਨੂੰ ਮਿਲਿਆ ਉਹ ਤੋੜੀ ਗਿਆ। ਈਵਨ ਉੱਥੇ ਦੀਵਾਰਾਂ ਤੱਕ ਉਹਨੇ, ਸ਼ਟਰਾਂ ਤੱਕ ਉਹਨੇ ਬਹੁਤ ਹੀ ਮਾਰ ਮਾਰ ਕੇ ਨੁਕਸਾਨ ਕੀਤਾ।
ਜੇ ਮੈਂ ਹੁੰਦਾ
ਤੇ ਮੈਂ ਹੁੰਦਾ ਤੇ ਮੈਂ ਤਾਂ ਸ਼ੁਕਰ ਕਰਦਾ ਉਸ ਮਾਲਕ ਦਾ, ਚਲੋ ਇਹ ਚੀਜ਼ਾਂ ਟੁੱਟ ਗਈਆਂ, ਤੇ ਮੈਂ ਹੁੰਦਾ ਮੈਂ ਤੇ ਮਾਰਿਆ ਜਾਣਾ ਸੀ, ਮੇਰੇ ਤਾਂ ਛੋਟੇ ਛੋਟੇ ਬੱਚੇ ਨੇ।
ਮੈਂ ਤਾਂ ਬਹੁਤ ਸ਼ੁਕਰਗੁਜ਼ਾਰ ਉਸ ਮਾਲਕ ਦਾ, ਮੈਨੂੰ ਜਿੱਦਾਂ ਉਹਨਾਂ ਦੇ ਦਹਿਸ਼ਤ ਦਾ ਮਾਹੌਲ ਉਹਨਾਂ ਨੇ ਕੀਤਾ ਵੀ ਹਥਿਆਰ ਲਿੱਤੇ ਉਹਨਾਂ ਨੇ, ਬਹੁਤ ਕੁਝ ਕੀਤਾ। ਮੈਂ ਤਾਂ ਉਹਨਾਂ ਨੂੰ ਫਿਰ ਉਹਨਾਂ ਨੇ ਮੈਨੂੰ ਜਾਨੋਂ ਮਾਰ ਦੇਣਾ ਸੀ ਤੇ ਮੈਂ ਇਸ ਕਰਕੇ ਮੈਂ ਤਾਂ ਬਹੁਤ ਸ਼ੁਕਰ ਕਰਦਾ ਹਾਂ ਉਸ ਮਾਲਕ ਦਾ ਜਿਹਨੇ ਮੈਨੂੰ ਜਾਨੋਂ ਬਚਾਇਆ। ਬਟ ਮੈਂ ਇੱਥੇ ਇਹ ਦੇਖਣਾ ਚਾਹੁੰਦਾ ਵੀ ਇੱਥੇ ਕੋਈ ਵੀ ਸਾਨੂੰ ਕੋਈ ਸਹੂਲਤ ਨਹੀਂ ਇਸ ਮਾਰਕੀਟ ਦੇ ਵਿੱਚ। ਮੈਂ ਚਾਹੁੰਦਾ ਪ੍ਰਸ਼ਾਸਨ ਨੂੰ ਇੱਦਾਂ ਦੇ ਬੰਦਿਆਂ ਨੂੰ, ਜਿਹੜੇ ਬਹੁਤ ਗਲਤ ਅਨਸਰ ਨੇ, ਜਿਹੜੇ ਸਰਕਾਰੀ ਨੌਕਰੀਆਂ ਲੈਣ ਦੇ ਬਾਵਜੂਦ ਵੀ ਗੁੰਡਾਗਰਦੀ ਕਰਦੇ ਨੇ, ਇੰਨਾ ਹੰਕਾਰ ਜੇ, ਤੇ ਆਪਾਂ ਨੂੰ ਮੈਨੂੰ ਆਪਣੀ ਪਹਿਲੇ ਤਾਂ ਜਾਨ ਮਾਲ ਦੀ ਮੈਨੂੰ ਸੁਰੱਖਿਆ ਦਿੱਤੀ ਜਾਵੇ। ਮੈਨੂੰ ਬਹੁਤ ਅੱਛਾ, ਉਸ ਤੋਂ ਬਾਅਦ ਰਾਤ ਨੂੰ 1 ਵਜੇ ਫੋਨ ਆ ਗਿਆ ਉਹਦਾ, ਮੈਨੂੰ ਨਹੀਂ ਪਤਾ ਸੀ ਇਹ ਨੰਬਰ ਕਿਹਦਾ, ਤੇ ਮੈਂ ਨੰਬਰ ਪਹਿਲਾਂ ਚੱਕਿਆ ਨਹੀਂ, ਫਿਰ ਦੂਜੀ ਵਾਰੀ ਚੱਕਿਆ। ਉਹਨੇ ਮੈਨੂੰ ਉਹ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਵੀ ਤੁਸੀਂ ਸੁਣੋਗੇ ਨਾ ਤੇ ਤੁਸੀਂ ਕਹੋਗੇ, ਬਹੁਤ ਜ਼ਿਆਦਾ ਗੰਦੀਆਂ ਗਾਲਾਂ। ਉਹ ਵੀ ਮੈਂ ਆਪਣੇ ਇੱਥੇ ਚੌਂਕੀ ਇੰਚਾਰਜ ਸਰਦਾਰ ਜੀ ਨੂੰ, ਸੁਖਵਿੰਦਰ ਭਾਈ ਨੂੰ ਮੈਂ ਉਹ ਵੀ ਸੈਂਡ ਕਰਤੀ ਆ ਵੀ ਗਾਲਾਂ ਵੀ ਤੇ ਉਸ ਫੁਟੇਜ ਵੀ ਸਾਰੀ ਸਾਰੀ ਦੇ ਦਿੱਤੀ ਉਹਨਾਂ ਨੂੰ। ਇਸ ਕਰਕੇ ਮੈਂ ਪ੍ਰਸ਼ਾਸਨ ਕੋਲ ਮੰਗ ਕਰਦਾ ਮੇਰੇ ਨਾਲ ਇਨਸਾਫ ਕੀਤਾ ਜਾਵੇ। ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਇੱਦਾਂ ਦੇ ਸਾਰੇ ਵਪਾਰੀ ਅਸੀਂ ਇੱਥੇ ਕਿੱਦਾਂ ਰਵਾਂਗੇ? ਕਿਉਂ ਸਾਰੇ ਹੀ ਸਾਡੇ ਇੱਥੇ ਮਾਰਕੀਟ ਦੇ ਵਿੱਚ ਬਹੁਤ ਵੱਡੇ ਵੱਡੇ ਸ਼ੋਅਰੂਮ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਹਾਂ, ਮੈਨੂੰ ਜਾਨ ਮਾਲ ਦਾ ਨੁਕਸਾਨ ਜਿਹੜਾ ਮੇਰਾ ਹੋਵੇ ਤੇ ਮੈਨੂੰ ਪ੍ਰਸ਼ਾਸਨ ਵੱਲੋਂ ਮੰਗ ਕੀਤੀ ਜਾਂਦੀ ਵੀ ਮੈਨੂੰ ਇੱਥੇ ਵੀ ਮੇਰੇ ਨਾਲ ਇਨਸਾਫ ਕੀਤਾ ਜਾਵੇ ਤੇ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਜਿਹੜਾ ਉਹਨੂੰ ਸਰਕਾਰੀ ਮੁਲਾਜ਼ਮ ਦਾ ਨਸ਼ਾ, ਉਹ ਤੋਂ ਲਾਇਆ
ਜਿਹੜਾ ਉਹਨੂੰ ਸਰਕਾਰੀ ਮੁਲਾਜ਼ਮ ਦਾ ਨਸ਼ਾ ਹੈ, ਉਹਦਾ ਉਹ ਨਸ਼ਾ ਜ਼ਰੂਰ ਛੁੱਟਣਾ ਚਾਹੀਦਾ ਹੈ। ਉਹਨੂੰ ਪਤਾ ਲੱਗੇ ਵੀ ਮੈਂ ਇੱਕ ਸਰਕਾਰੀ ਮੁਲਾਜ਼ਮ ਦੇ ਹੋਣ ਦੇ ਬਾਵਜੂਦ ਵੀ ਮੈਂ ਕਿੱਦਾਂ ਉਹਨੂੰ ਪਬਲਿਕ ਨਾਲ ਡੀਲ ਕਰਦਾ। ਜੇ ਇਸ ਆਮ ਪਬਲਿਕ ਨਾਲ ਇੱਦਾਂ ਡੀਲ ਕਰ ਰਿਹਾ ਤੇ ਉਹ ਆਪਣੀ ਡਿਊਟੀ ਦੇ ਵੇਲੇ ਕਿੱਦਾਂ ਪਬਲਿਕ ਨਾਲ ਡੀਲ ਕਰਦਾ ਹੋਣਾ?
ਸਾਡੇ ਟੈਕਸ ਤੋਂ ਇਹਨਾਂ ਨੂੰ ਤਨਖਾਹਾਂ ਜਾਂਦੀਆਂ।
ਸਾਡੇ ਟੈਕਸ ਤੋਂ ਹੀ ਇਹਨਾਂ ਨੂੰ ਤਨਖਾਹਾਂ ਜਾਂਦੀਆਂ ਨੇ, ਪਬਲਿਕ ਟੈਕਸ ਦਿੰਦੀ ਹੈ ਤੇ ਇਹਨਾਂ ਨੂੰ ਤਨਖਾਹਾਂ ਜਾਂਦੀਆਂ ਨੇ, ਤੇ ਫਿਰ ਵੀ ਇਹ ਸਾਡੇ ਨਾਲ ਗੁੰਡਾਗਰਦੀ ਕਰਦੇ ਨੇ। ਲੱਖ ਲੱਖ, 1.5 ਲੱਖ ਲੱਖ ਰੁਪਏ ਇਹਨਾਂ ਦੀ ਤਨਖਾਹਾਂ ਨੇ ਸਰੇਆਮ। ਔਰ ਉਹਦੀ ਗੱਡੀ ਦੇ ਵਿੱਚ ਅਸਲੇ ਯਾਨੀ ਕਿ ਹਥਿਆਰ ਵੀ ਹੈਗੇ ਸੀਗੇ। ਅੱਜ ਸਵੇਰ ਤੋਂ ਲੈ ਕੇ ਇੱਥੇ ਕਦੀ ਰੈਕੀ ਕਰੀ ਜਾਂਦਾ ਇੱਥੇ, ਕਦੀ ਇੱਧਰ ਘੁੰਮ, ਕਦੀ ਉੱਧਰ ਘੁੰਮ, ਕਦੀ ਉੱਧਰ ਘੁੰਮ। ਜਿਹੜੇ ਵਿਚਾਰਾ ਚਾਹ ਵਾਲਾ ਉੱਥੇ ਖੜਾ, ਉਹਨੂੰ ਘੂਰੀਆਂ ਵੱਟੀ ਜਾਂਦਾ ਕਦੀ ਇੱਧਰ, ਪਰ ਸਾਡੇ ਇੱਥੋਂ ਦੇਖ ਕੇ ਨਾਲ ਹੀ ਨਿਕਲ ਜਾਂਦਾ। ਇਸ ਕਰਕੇ ਮੈਂ ਪ੍ਰਸ਼ਾਸਨ ਵੱਲੋਂ ਮੰਗ ਕਰਦਾ ਹਾਂ, ਪਰ ਮੈਨੂੰ ਪੂਰਾ ਵਿਸ਼ਵਾਸ ਵੀ ਹੈ ਪ੍ਰਸ਼ਾਸਨ ਮੈਨੂੰ ਪੂਰਾ ਸਹਿਯੋਗ ਮੇਰੇ ਨਾਲ ਕਰੇਗੀ, ਕਿਉਂ ਦੁੱਧ ਦਾ ਦੁੱਧ ਪਾਣੀ ਦਾ ਪਾਣੀ, ਉਹਨਾਂ ਨੂੰ ਮੈਂ ਸਾਰਾ ਕੁਝ ਪ੍ਰੂਫ ਦੇ ਚੁੱਕਾ।